ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਵੀਰ ਜੀ, ਜੋ ਵੀਡੀਓ ਅਸੀਂ ਬਣਾ ਰਹੇ ਹਾਂ ਪੁਰਾਣੇ ਪੰਜਾਬ ਦੇ ਇਤਿਹਾਸ ਤੇ, ਉਹਦੇ ਵਿੱਚੋਂ ਅੱਜ ਦਾ ਵਿਸ਼ਾ ਹੈ ਜੀ ਆਪਣੀਆਂ ਜੋ ਸਿੱਖ ਮਿਸਲਾਂ ਸਨ ਉਹਨਾਂ ਦਾ ਮੁੱਢ ਕਿਵੇਂ ਬੱਝਾ। ਗੱਲ ਸ਼ੁਰੂ ਹੁੰਦੀ ਹੈ ਜੀ ਜਦੋਂ ਨਵਾਬ ਕਪੂਰ ਸਿੰਘ ਨੂੰ ਨਵਾਬੀ ਮਿਲੀ ਤਾਂ ਉਹਨਾਂ ਨੂੰ ਇਸ ਗੱਲ ਦਾ ਤਾਂ ਪਤਾ ਸੀਗਾ ਕਿ ਇਹ ਨਵਾਬੀ ਜਿਹੜੀ ਹੈ ਬਹੁਤਾ ਚਿਰ ਚੱਲਣੀ ਨਹੀਂ ਆਪਣੇ ਕੋਲ, ਕਿਉਂਕਿ ਅਸੀਂ ਲੜਾਈ ਲੜਦੇ ਰਹਿਣਾ ਔਰ ਹਕੂਮਤ ਨੇ ਇਹ ਨਵਾਬੀ ਜਿਹੜੀ ਹੈ ਇਹ ਖਤਮ ਕਰ ਦੇਣੀ, ਵਾਪਸ ਨਹੀਂ ਲੈਣੀ। ਪਰ ਉਹਨਾਂ ਨੇ ਇਸ ਨਵਾਬੀ ਦੇ ਟਾਈਮ ਜੋ ਕਿ ਆਪਾਂ ਨੂੰ ਮਤਲਬ ਪੀਸ ਟਾਈਮ ਮਿਲਿਆ ਉਸ ਟਾਈਮ ਦੇ ਉੱਤੇ, ਉਹਦਾ ਬਾਖੂਬੀ ਇਸਤੇਮਾਲ ਕੀਤਾ। ਇਸਤੇਮਾਲ ਕਰਦਿਆਂ ਕਰਾਦਿਆਂ ਉਹਨਾਂ ਨੇ ਇੱਕ ਖਾਲਸੇ ਨੂੰ ਇਕੱਠਿਆ ਕੀਤਾ। ਇਕੱਠੇ ਕਰਨ ਤੋਂ ਬਾਅਦ ਖਾਲਸੇ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ। ਇੱਕ ਨੂੰ ਨਾਮ ਦਿੱਤਾ ਗਿਆ ਬੁੱਢਾ ਦਲ, ਇੱਕ ਨੂੰ ਨਾਮ ਦਿੱਤਾ ਗਿਆ ਤਰਨਾ ਦਲ। ਜੋ ਬੁੱਢਾ ਦਲ ਸੀਗਾ ਉਹਦੇ ਵਿੱਚ 40 ਸਾਲ ਤੋਂ ਉੱਪਰ ਵਾਲੇ ਬੰਦੇ ਬੁੱਢਾ ਦਲ ਦੇ ਵਿੱਚ, ਉਹਨਾਂ ਦਾ ਕੰਮ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਨੀ, ਸਿੱਖੀ ਪ੍ਰਚਾਰ ਕਰਨਾ ਔਰ ਸਿੱਖੀ ਖਾਲਸੇ ਦੇ ਹਿੱਤਾਂ ਵਿੱਚ ਹੋਣ ਵਾਲੇ ਕੰਮ ਜਿਹੜੇ ਸਾਰੀ ਉਹਨਾਂ ਦੀ ਜ਼ਿੰਮੇਵਾਰੀ ਸੀਗੀ। ਔਰ ਜਿਹੜਾ ਤਰਨਾ ਦਲ ਸੀਗਾ, ਤਰਨਾ ਦਲ ਦੇ ਵਿੱਚ ਨੌਜਵਾਨ ਆਗੂ, ਨੌਜਵਾਨ ਮੁੰਡੇ, ਇਹਨਾਂ ਦਾ ਕੰਮ ਲੋੜ ਪੈਣ 'ਤੇ ਸਿੱਖ ਧਰਮ ਲਈ ਲੜਾਈ ਲੜਨਾ, ਆਪਣੀ ਜਾਨ ਤੱਕ ਦੇਣਾ। ਤਰਨਾ ਦਲ ਦੀ ਸ਼ਕਤੀ ਜਿਹੜੀ ਹੈ ਬੜੀ ਤੇਜ਼ੀ ਨਾਲ ਵਧੀ ਔਰ ਕੁਛ ਹੀ ਚਿਰ ਦੇ ਵਿੱਚ ਇਹ 12,000 ਸੰਖਿਆ ਪਹੁੰਚ ਗਈ ਜੀ। ਔਰ ਨਵਾਬ ਕਪੂਰ ਸਿੰਘ ਨੇ ਸਹੀ ਤਰੀਕੇ ਨਾਲ ਕੰਮ ਚਲਾਉਣ ਲਈ ਇਹਨਾਂ 12,000 ਨੂੰ ਪੰਜਾਂ ਭਾਗਾਂ ਦੇ ਵਿੱਚ ਵੰਡ ਦਿੱਤਾ। ਹਰ ਇੱਕ ਨੂੰ ਅਲੱਗ-ਅਲੱਗ ਕੰਮ ਦਿੱਤਾ ਗਿਆ, ਅਲੱਗ-ਅਲੱਗ ਏਰੀਆ ਦਿੱਤਾ ਗਿਆ। ਪਰ ਇਹ ਲੋਕ ਆਪੋ ਆਪਣਾ ਏਰੀਆ ਵਧਾਉਂਦੇ ਵੀ ਰਹਿੰਦੇ, ਪਠਾਣਾਂ ਨਾਲ ਜਿਹੜੇ ਰੰਗੜ ਸ਼ੰਗੜ ਸੀਗੇ ਇਹਨਾਂ ਨਾਲ ਲੜ ਲੜਾ ਕੇ ਆਪਣਾ ਏਰੀਆ ਵਧਾਉਂਦੇ ਰਹਿੰਦੇ। 1745 ਤੱਕ ਇਹਨਾਂ ਜਥਿਆਂ ਦੀ ਗਿਣਤੀ ਵੱਧ ਕੇ 65 ਹੋ ਗਈ। ਮਤਲਬ ਦੇਖ ਲਓ ਕਿ ਉਸ ਟਾਈਮ ਹਰ ਬੰਦਾ ਇਹੋ ਸੋਚਦਾ ਕਿ ਮੈਂ ਤਰਨਾ ਦਲ ਦੇ ਵਿੱਚ ਜਾਵਾਂ ਔਰ ਆਪਣੇ ਧਰਮ ਲਈ, ਆਪਣੀ ਕੌਮ ਲਈ ਕੁਛ ਨਾ ਕੁਛ ਕਰਾਂ। ਅੱਜ ਵਾਂਗੂ ਨਹੀਂ, ਅਸੀਂ ਆਪਣਾ ਘਰ ਪਹਿਲਾਂ ਦੇਖਦੇ ਹਾਂ, ਆਪਣੇ ਬੱਚੇ ਪਹਿਲਾਂ ਦੇਖਦੇ ਹਾਂ, ਪਰ ਉਸ ਟਾਈਮ 'ਤੇ ਸਿੱਖ ਜੋ ਸੀਗਾ ਉਹ ਆਪਣਾ ਪੰਥ ਪਹਿਲਾਂ ਦੇਖਦਾ ਸੀਗਾ, ਆਪਣਾ ਧਰਮ ਪਹਿਲਾਂ ਦੇਖਦਾ ਸੀ।
ਔਰ 13 ਅਪ੍ਰੈਲ 1748 ਨੂੰ ਇਹਨਾਂ 65 ਦਲਾਂ ਦੀ ਸ਼ਕਤੀ ਨੂੰ ਇਕੱਠਿਆਂ ਫਿਰ ਕੀਤਾ ਗਿਆ ਜੀ। ਇਕੱਠਿਆਂ ਕਰਕੇ ਇੱਕ ਸਰਬੱਤ ਖਾਲਸਾ ਦਲ ਬਣਾਇਆ ਗਿਆ। ਉਹਦੀ ਅੰਡਰ ਕਮਾਂਡ ਇਹਨਾਂ ਨੂੰ 11 ਜਥਿਆਂ ਦੇ ਵਿੱਚ ਵੰਡ ਦਿੱਤਾ ਗਿਆ। ਮਤਲਬ ਇੱਕ ਸੁਪਰੀਮ ਪਾਵਰ ਬਣਾਤੀ ਔਰ ਉਹਨਾਂ ਦੇ ਥੱਲੇ 11 ਜਥਿਆਂ ਦੇ ਵਿੱਚ ਇਹਨਾਂ 65 ਜਥਿਆਂ ਨੂੰ ਵੰਡ ਦਿੱਤਾ ਗਿਆ। ਇਹ ਜਥੇ ਹੀ ਅੱਗੇ ਚੱਲ ਕੇ ਮਿਸਲ ਅਖਵਾਏ ਜੀ। ਮਿਸਲ ਇੱਕ ਅਰਬੀ ਭਾਸ਼ਾ ਦਾ ਲਫ਼ਜ਼ ਹੈ ਜਿਹਦਾ ਮਤਲਬ ਹੁੰਦਾ ਹੈ ਬਰਾਬਰ। ਔਰ ਇਹਨਾਂ ਮਿਸਲਾਂ ਦਾ ਇਲਾਕਾ ਜਿਹੜਾ ਹੈ ਸਤਲੁਜ ਦਰਿਆ ਤੋਂ ਇਸ ਪਾਰ ਸੀਗਾ। ਸਤਲੁਜ ਦਰਿਆ ਤੋਂ ਉਸ ਪਾਰ ਇੱਕ ਫੂਲਕਿਆ ਮਿਸਲ ਸੀਗੀ ਜੀ। ਪਹਿਲਾਂ ਉਹ ਇਹਨਾਂ ਮਿਸਲਾਂ ਤੋਂ ਪਹਿਲਾਂ ਹੋਂਦ ਵਿੱਚ ਆ ਗਈ ਸੀ। ਫੂਲਕਿਆ ਮਿਸਲ ਦਾ ਏਰੀਆ ਸੀਗਾ, ਮਾਲਵਾ ਖੇਤਰ ਜਿਹੜਾ ਸਾਰਾ ਫੂਲਕਿਆ ਮਿਸਲ ਦੇ ਅੰਡਰ ਹੁੰਦਾ ਸੀਗਾ। ਔਰ ਹੌਲੀ ਹੌਲੀ ਇਹਨਾਂ 12 ਮਿਸਲਾਂ ਨੇ ਪੰਜਾਬ ਦੇ ਉੱਤੇ ਆਪਣਾ ਅਧਿਕਾਰ ਕਰਨਾ ਸ਼ੁਰੂ ਕੀਤਾ, ਰਾਜ ਕਰਨਾ ਸ਼ੁਰੂ ਕੀਤਾ। ਨਵਾਬ ਕਪੂਰ ਸਿੰਘ ਜੋ ਨੇ ਉਹ ਕਾਫੀ ਬਜ਼ੁਰਗ ਹੋ ਚੁੱਕੇ ਸੀਗੇ ਹੁਣ ਤੱਕ, ਅਤੇ ਉਹਨਾਂ ਨੇ ਅੱਗੇ ਸਿੱਖ ਕੌਮ ਦੀ ਅਗਵਾਈ ਜਿਹੜੀ ਹੈ ਉਹ ਨਾ ਕਰਨ ਦਾ ਫੈਸਲਾ ਕੀਤਾ ਔਰ ਆਪਣਾ ਵਾਰਿਸ ਉਹਨਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਥਾਪ ਦਿੱਤਾ ਜੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪੂਰੀ, ਜਿਸ ਤਰ੍ਹਾਂ ਕਿ ਨਵਾਬ ਕਪੂਰ ਸਿੰਘ ਜਿਹੜੇ ਨੇ ਉਹ ਪੂਰੀ ਕਮਾਂਡ ਕਰਦੇ ਸੀਗੇ ਇਹਨਾਂ 11 ਜਥਿਆਂ ਦੇ ਉੱਤੇ, ਉਸੇ ਤਰ੍ਹਾਂ ਹੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪਹਿਲਾਂ ਇਹ ਪੂਰੀ ਇਹਨਾਂ ਜਥਿਆਂ 'ਤੇ ਕਮਾਂਡ ਕਰਦੇ ਸੀਗੇ। ਉਸ ਤੋਂ ਬਾਅਦ ਦੇਖੋ ਜੀ, ਭਾਵੇਂ ਇਹ 12 ਮਿਸਲਾਂ ਹੋ ਗਈਆਂ ਨੇ, ਇਹਨਾਂ ਦੀ ਸ਼ਕਤੀ ਤਾਂ ਭਾਵੇਂ ਅਲੱਗ-ਅਲੱਗ ਸੀਗੀ, ਕਿਸੇ 'ਚ ਮਤਲਬ ਥੋੜ੍ਹੇ ਜਵਾਨ ਸੀਗੇ, ਕਿਸੇ 'ਚ ਜ਼ਿਆਦਾ ਸੀਗੇ, ਪਰ ਫਿਰ ਵੀ ਇਹ ਲੋੜ ਪੈਣ 'ਤੇ ਇਕੱਠੇ ਹੋ ਕੇ ਲੜਦੇ। ਕਿਤੇ ਬਾਹਰੀ ਹਮਲਾਵਰ ਕੋਈ ਆਉਂਦਾ ਅਤੇ ਇਕੱਠੇ ਹੋ ਕੇ ਅਤੇ ਉਹਦਾ ਮੁਕਾਬਲਾ ਕਰਦੇ। ਔਰ ਇਹਨਾਂ ਦੀ ਸਾਰੇ 12 ਮਿਸਲਾਂ ਦੀ ਇੱਕ ਆਪਣਾ ਜੀ ਹੈੱਡਕੁਆਟਰ ਬਣਾਇਆ ਗਿਆ, ਸ੍ਰੀ ਅੰਮ੍ਰਿਤਸਰ ਸਾਹਿਬ ਹੈੱਡਕੁਆਟਰ ਬਣਾਇਆ ਗਿਆ। ਹੈੱਡਕੁਆਟਰ ਦੇ ਵਿੱਚ 12 ਮਿਸਲਾਂ ਦੀ ਅਲੱਗ-ਅਲੱਗ ਫਾਈਲ ਇੱਕ ਹੁੰਦੀ। ਉਸ ਫਾਈਲ ਦੇ ਵਿੱਚ ਮਿਸਲ ਦਾ ਜਥੇਦਾਰ ਤੋਂ ਲੈ ਕੇ ਮਿਸਲ ਦੇ ਹਰ ਇੱਕ ਸਿਪਾਹੀ ਦਾ ਨਾਮ ਨੋਟ ਹੁੰਦਾ, ਜਿਹੜੀ ਜਿਹੜੀ ਲੜਾਈ ਜਿਹੜੀ ਜਿਹੜੀ ਮਿਸਲ ਨੇ ਲੜੀ ਹੈ ਉਹ ਨੋਟ ਹੁੰਦੀ। ਲੜਾਈ ਦੇ ਵਿੱਚ ਮਤਲਬ ਜਿੱਤ ਹੋਈ, ਹਾਰ ਹੋਈ, ਉਹ ਨੋਟ ਹੁੰਦਾ। ਉਹਦੇ ਵਿੱਚੋਂ ਕੀ ਮਾਲ ਮਿਲਿਆ, ਕੀ ਉਹ ਪੈਸਾ ਹੱਥ ਲੱਗਾ, ਉਹ ਲਿਖਿਆ ਹੁੰਦਾ। ਔਰ ਉਸ ਲੜਾਈ ਦੇ ਵਿੱਚ ਸ਼ਹੀਦ ਹੋਏ ਸਿੱਖ ਜਿਹੜੇ ਨੇ ਜਾਂ ਸਿੰਘ ਜਿਹੜੇ ਨੇ, ਉਹਨਾਂ ਦੇ ਨਾਮ ਵੀ ਉਸ ਫਾਈਲ ਦੇ ਵਿੱਚ ਹੁੰਦੇ।
ਇਹ ਪੈਸਾ ਮਿਲਦਾ ਕਿਤੋਂ ਵੀ ਜਾਂ ਕੋਈ ਲੁੱਟ ਮਾਰ ਜਿੱਥੋਂ ਮੁਗਲਾਂ ਦੀ ਜਦੋਂ ਇਹ ਕਰਦੇ, ਜਿਹੜਾ ਪੈਸਾ ਧਨ ਮਾਲ ਮਿਲਦਾ ਉਹ ਇੱਕ ਜਗ੍ਹਾ 'ਤੇ ਰੱਖਿਆ ਜਾਂਦਾ ਔਰ ਸਾਰੀਆਂ ਮਿਸਲਾਂ ਜਿਹੜੀਆਂ ਨੇ ਇਕੱਠੇ ਹੋ ਕੇ ਫਿਰ ਉਸ ਪੈਸੇ ਦਾ ਇਸਤੇਮਾਲ ਕਰਦੀਆਂ। 1753 ਨੂੰ ਨਵਾਬ ਕਪੂਰ ਸਿੰਘ ਨੇ ਆਪਣਾ ਅੰਤਮ ਸਮਾਂ ਨੇੜੇ ਜਾਣ ਕੇ ਮਾਤਾ ਸੁੰਦਰ ਕੌਰ ਜੀ ਵੱਲੋਂ ਦਿੱਤੀ ਹੋਈ ਗਾਤਰੇ ਦੀ ਕਿਰਪਾਨ ਔਰ ਉਹਨਾਂ ਵੱਲੋਂ ਇੱਕ ਕੜਾ ਭਾਈ ਸਾਹਿਬ ਨੂੰ ਦਿੱਤਾ ਗਿਆ, ਨਵਾਬ ਕਪੂਰ ਸਿੰਘ ਉਹਨਾਂ ਨੂੰ ਦਿੱਤਾ ਗਿਆ ਸੀਗਾ, ਉਹ ਸਾਰਾ ਸਮਾਨ ਜੋ ਹੈ ਉਹਨਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਦੇ ਦਿੱਤਾ ਔਰ ਨਾਲ ਹੀ ਇੱਕ ਉਹਨਾਂ ਤੋਂ ਵਾਅਦਾ ਲਿਆ ਕਿ ਤੁਸੀਂ ਸਿੱਖ ਕੌਮ ਨੂੰ ਹਮੇਸ਼ਾ ਇਕੱਠਿਆਂ ਰੱਖੋਗੇ। ਇਹ ਵਾਅਦਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਤਨਦੇਹੀ ਨਾਲ ਨਿਭਾਇਆ ਜੀ। ਲਾਸਟ ਤੱਕ, ਅਖੀਰ ਤੱਕ ਉਹਨਾਂ ਨੇ ਆਪਣੀ ਕੌਮ ਨੂੰ ਆਪਣੇ ਹਿੱਤਾਂ ਤੋਂ ਪਹਿਲਾਂ ਰੱਖਿਆ। ਅੱਜ ਵਰਗੇ ਸਾਡੇ ਲੀਡਰ ਨਹੀਂ ਕਿ ਜਿਹੜੇ ਇੱਕ ਵਾਰੀ ਮੰਤਰੀ ਬਣ ਗਏ ਅਤੇ ਸੱਤਾਂ ਪੁਸ਼ਤਾਂ ਦਾ ਪੈਸਾ ਜੋੜ ਜਾਣਗੇ। ਇਹਨਾਂ ਨੇ ਕਦੇ ਵੀ ਆਪਣੇ ਬੱਚਿਆਂ ਦਾ ਨਹੀਂ ਸੋਚਿਆ, ਆਪਣੇ ਘਰ ਦਾ ਨਹੀਂ ਸੋਚਿਆ। ਉਸ ਟਾਈਮ ਦੇ ਹਰ ਜਥੇਦਾਰ ਨੇ, ਚਾਹੇ ਜੱਸਾ ਸਿੰਘ ਆਹਲੂਵਾਲੀਆ ਹੋ ਗਿਆ, ਰਾਮਗੜ੍ਹੀਆ ਹੋ ਗਿਆ, ਚੜ੍ਹਤ ਸਿੰਘ ਹੋ ਗਿਆ, ਮਹਾਂ ਸਿੰਘ ਹੋ ਗਿਆ ਔਰ ਆਪਣਾ ਸੁੱਖਾ ਸਿੰਘ ਮਾੜੀ ਕੰਬੋ ਹੋ ਗਿਆ, ਮਹਿਤਾਬ ਸਿੰਘ ਹੁਣੀ ਹੋ ਗਏ, ਮਤਲਬ ਕੋਈ ਵੀ ਆਲ ਓਵਰ ਜੋ ਵੀ ਹੈ, ਉਹਨਾਂ ਨੇ ਦੇਖ ਲਓ ਕਿ ਪੰਥ ਨੂੰ ਹਮੇਸ਼ਾ ਅੱਗੇ ਰੱਖਿਆ। ਹੁਣ ਵਾਲੇ ਨੂੰ ਤਾਂ ਅਸੀਂ ਬਦਲਾਅ ਕਰ ਕਰਕੇ ਥੱਕ ਗਏ। ਪਹਿਲਾਂ ਵੀ ਦੋ ਪਾਰਟੀਆਂ ਜਿਹੜੀਆਂ ਉਹ ਤਾਂ ਖਾ ਗਈਆਂ ਅਤੇ ਜਿਹੜੇ ਸਾਲੇ ਹੁਣ ਬੈਠੇ ਨੇ ਉਹ ਵੀ ਇਹੀ ਹਾਲ ਹੈ। ਚਲੋ, ਜੱਸਾ ਸਿੰਘ ਨੇ ਇਹ ਡਿਊਟੀ ਇੰਨੀ ਵਧੀਆ ਤਰੀਕੇ ਨਾਲ ਨਿਭਾਈ ਕਿ ਉਹਨਾਂ ਨੇ ਔਰ ਮਿਸਲਾਂ ਨੇ ਇਕੱਠਿਆਂ ਹੋ ਕੇ ਮੁਗਲਾਂ ਨੂੰ ਜਾਂ ਅਫਗਾਨ ਜਿਹੜੇ ਉਸ ਟਾਈਮ 'ਤੇ ਪੰਜਾਬ ਦੇ ਵਿੱਚ ਸੀਗੇ ਉਹਨਾਂ ਨੂੰ ਭਜਾਇਆ, ਛਿੱਤਰ ਮਾਰ ਕੇ ਕੱਢਿਆ ਔਰ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਸਿੱਖਾਂ ਦਾ ਰਾਜ ਹੋਇਆ ਜੀ। ਇਸ ਰਾਜ ਦਾ ਸਿਹਰਾ ਆਪਾਂ ਕਹਿ ਸਕਦੇ ਹਾਂ ਕਿ ਸਰਦਾਰ ਨਵਾਬ ਕਪੂਰ ਸਿੰਘ ਹੁਣੀ ਆ, ਉਹਨਾਂ ਦੇ ਸਿਰ ਜਾਂਦਾ ਹੈ, ਕਿਉਂਕਿ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਇਸ ਕੰਮ ਦੇ ਲੇਖੇ ਲਾ ਦਿੱਤੀ। ਦੇਖੋ, ਉਹਨਾਂ ਨੇ ਵਿਆਹ ਵੀ ਨਹੀਂ ਸੀ ਕਰਵਾਇਆ ਹੋਇਆ ਔਰ ਛੋਟੇ ਹੁੰਦਿਆਂ ਹੀ ਉਹ ਪੰਥ ਦੇ ਵਿੱਚ, ਦਲ ਦੇ ਵਿੱਚ ਰਲ ਗਏ ਔਰ ਸਾਰੀ ਉਮਰ ਉਹਨਾਂ ਨੇ ਦੇਸ਼ ਲਈ, ਆਪਣੇ ਕੌਮ ਦੀ ਸੇਵਾ ਕੀਤੀ, ਦੇਸ਼ ਪੰਜਾਬ ਲਈ ਸੇਵਾ ਕੀਤੀ ਉਹਨਾਂ ਨੇ। ਇਹਨਾਂ ਮਿਸਲਾਂ ਦੇ ਵਿੱਚ ਸਭ ਤੋਂ ਵੱਡਾ ਗੁਣ ਇਹ ਸੀਗਾ ਕਿ ਇਸ ਮਿਸਲ ਵਿੱਚ ਕੋਈ ਊਚ ਨੀਚ ਨਹੀਂ ਸੀ, ਕੋਈ ਜਾਤ ਪਾਤ ਦਾ ਮਤਲਬ ਹੀ ਨਹੀਂ ਸੀਗਾ ਜੀ ਇਸ ਮਿਸਲਾਂ ਦੇ ਵਿੱਚ। ਚਾਹੇ ਇੱਕ ਜਥੇਦਾਰ ਹੈ, ਚਾਹੇ ਇੱਕ ਆਮ ਸਿਪਾਹੀ ਹੈ, ਸਭ ਦੀ ਗੱਲ ਜਿਹੜੀ ਆ ਬਰਾਬਰ ਸੁਣੀ ਜਾਂਦੀ, ਸਾਰਿਆਂ ਨੂੰ ਬਰਾਬਰ ਆਦਰ ਸਤਿਕਾਰ ਦਿੱਤਾ ਜਾਂਦਾ।
ਲੜਾਈ ਦੇ ਮੈਦਾਨ ਦੇ ਵਿੱਚ ਜਾਂ ਲਗਾ ਲਓ ਕਿ ਪੀਸ ਏਰੀਏ ਦੇ ਵਿੱਚ ਹਰ ਕੋਈ ਬੰਦਾ ਭਰਾ ਭਰਾ ਵਾਂਗੂ ਰਹਿੰਦਾ, ਜੇ ਕੋਈ ਛੋਟਾ ਵੱਡਾ ਹੈ ਤਾਂ ਪਿਓ ਪੁੱਤਾਂ ਵਾਂਗੂ ਰਹਿੰਦੇ। ਔਰ ਲੜਾਈ ਦੇ ਮੈਦਾਨ ਦੇ ਵਿੱਚ ਹਰ ਬੰਦਾ ਆਪਣੇ ਆਗੂ ਦਾ ਕਹਿਣਾ ਮੰਨਦਾ, ਉਹਦਾ ਆਰਡਰ ਮੰਨਦਾ, ਚਾਹੇ ਉਸ ਆਰਡਰ ਦੇ ਵਿੱਚ ਉਹ ਬੰਦੇ ਦੀ ਜਾਨ ਹੀ ਕਿਉਂ ਨਾ ਚਲੀ ਜਾਂਦੀ, ਪਰ ਉਹ ਆਗਿਆ ਦੀ ਪਾਲਣਾ ਕਰਦੇ ਪੂਰੀ। ਇਹ ਮਿਸਲਾਂ ਦੇਖਣ ਨੂੰ ਤਾਂ ਭਾਵੇਂ ਅਲੱਗ-ਅਲੱਗ ਸਨ, ਪਰ ਇੱਕ ਦੂਜੇ ਨਾਲ ਫਿਰ ਵੀ ਇਹ ਜੁੜੀਆਂ ਹੋਈਆਂ ਸਨ। ਕਿਉਂਕਿ ਜੁੜੀਆਂ ਇਸ ਤਰੀਕੇ ਨਾਲ ਸੀਗੇ ਕਿਉਂਕਿ ਇਹਨਾਂ 12 ਮਿਸਲਾਂ ਦੇ ਉੱਤੇ ਇੱਕ ਦਲ ਖਾਲਸਾ ਜੋ ਹੈ ਉਹ ਕਮਾਂਡ ਕਰਦਾ ਸੀਗਾ, ਔਰ ਦਲ ਖਾਲਸਾ ਦਾ ਮੁਖੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਇਸ ਦਲ ਖਾਲਸਾ ਦੇ ਕਰਕੇ ਹੀ ਇਹ ਮਿਸਲਾਂ ਇੱਕ ਦੂਜੇ ਤੋਂ ਵੱਖ ਹੋਣ ਦੇ ਤੇ ਕਦੀ ਸੋਚ ਹੀ ਨਹੀਂ ਸੀ ਸਕਦੀਆਂ। ਇਹੋ ਗੱਲ ਹੈ ਜੀ, ਜਿਹੜਾ ਪੈਸਾ ਵੀ ਆਉਂਦਾ, ਜਿੱਥੋਂ ਵੀ ਆਉਂਦਾ ਹੈ, ਇੱਕ ਜਗ੍ਹਾ ਦਲ ਖਾਲਸਾ ਦੇ ਕੋਲੋਂ ਰੱਖਿਆ ਜਾਂਦਾ। ਹਰ ਮਿਸਲ ਦਾ ਜਥੇਦਾਰ ਜਾਂ ਉਹਨਾਂ ਦੇ ਕੋਲੇ ਜਾਂਦਾ, ਆਪਣੀ ਲੋੜ ਮੁਤਾਬਕ, ਆਪਣੀ ਵਿੱਤ ਮੁਤਾਬਕ ਪੈਸੇ ਲੈਂਦਾ ਅਤੇ ਆਪਣੀ ਮਿਸਲ ਦਾ ਕੰਮ ਚਲਾਉਂਦਾ। ਜਦੋਂ ਵੀ ਕਿਤੇ ਵਿਸਾਖੀ ਦੇ ਮੌਕੇ ਜਾਂ ਦੀਵਾਲੀ ਮੌਕੇ ਮਿਸਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਇਕੱਠੀਆਂ ਹੁੰਦੀਆਂ, ਉਸ ਟਾਈਮ 'ਤੇ ਮਿਸਲਾਂ ਆਪੋ ਆਪਣਾ ਝੰਡੇ ਦੇ ਥੱਲੇ ਨਹੀਂ ਸੀ ਆਉਂਦੀਆਂ ਜੀ। ਸਿਰਫ ਇੱਕ ਝੰਡਾ ਹੁੰਦਾ ਉਦੋਂ ਦਲ ਖਾਲਸਾ ਦਾ। ਸਾਰੀਆਂ ਮਿਸਲਾਂ ਦਲ ਖਾਲਸੇ ਦੇ ਝੰਡੇ ਦੇ ਹੇਠ ਹੀ ਆਉਂਦੀਆਂ ਔਰ ਆਪਣੇ ਆਪ ਨੂੰ ਉਹ ਇਹ ਨਹੀਂ ਸੀ ਅਖਵਾਉਂਦੇ ਕਿ ਆਹ ਫੂਲਕਿਆਂ ਮਿਸਲ ਹੈ ਜਾਂ ਇਹ ਭੰਗੀਆਂ ਦੀ ਮਿਸਲ ਹੈ ਜਾਂ ਕਿਸੇ ਦੀ, ਉਹ ਸਿਰਫ ਸਰਬੱਤ ਖਾਲਸਾ ਅਖਵਾਉਂਦੇ। ਔਰ ਉਦੋਂ ਫਿਰ ਉੱਥੇ ਪੰਜ ਪਿਆਰੇ ਜਿਹੜੇ ਆ ਉਹਨਾਂ ਦੀ ਚੋਣ ਹੁੰਦੀ ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਹੀ ਕੌਮ ਦੇ ਮਤੇ ਪਾਏ ਜਾਂਦੇ ਜੀ। ਸਨ 48 ਤੋਂ ਬਾਅਦ ਜਾਂ ਲੈ ਲਓ 48 ਤੋਂ ਲੈ ਕੇ ਉਸ ਤੋਂ ਬਾਅਦ ਬਹੁਤ ਜ਼ਰੂਰੀ ਮਤੇ ਜਿਹੜੇ ਆ ਸਰਬੱਤ ਖਾਲਸਾ ਦੇ ਵਿੱਚ ਪਾਏ ਗਏ। ਔਰ ਸਰਬੱਤ ਖਾਲਸਾ ਦਾ ਇਕੱਠ ਜਦੋਂ ਹੁੰਦਾ ਤੇ ਜਿਹੜੀ ਕੋਈ ਵੀ ਗੱਲ ਹੈ, ਸਮੂਹਿਕ ਗੱਲ ਜਿਹਨੂੰ ਆਪਾਂ ਕਹਿ ਦਿੰਦੇ ਕਿ ਸਾਰਿਆਂ ਲਈ ਬਰਾਬਰ ਦੀ ਗੱਲ, ਉਹ ਅੰਦਰ ਵੜ ਕੇ ਨਹੀਂ ਹੁੰਦੀ ਜਿਸ ਤਰ੍ਹਾਂ ਅੱਜ ਹੁੰਦਾ। ਦਫ਼ਤਰ ਬਣਿਆ, ਜੇ ਕੋਈ ਪੰਥ ਦਾ ਚਾਹੇ ਉਹ ਮਸਲਾ ਹੈ, ਚਾਹੇ ਕੋਈ ਮਸਲਾ ਹੈ, ਤੇ ਸਾਡੇ ਜਥੇਦਾਰ ਵੀ ਅੰਦਰ ਵੜ ਕੇ ਬਹਿ ਜਾਂਦੇ ਨੇ, ਨਾਲ ਮੈਂਬਰ ਬਹਿ ਜਾਂਦੇ ਨੇ, ਅੰਦਰ ਹੀ ਗਿਟਮਿਟ ਹੁੰਦੀ ਹੈ। ਕਮਾਂਡ ਤੇ ਤੁਹਾਨੂੰ ਪਤਾ ਉਹਨਾਂ ਨੂੰ ਜਿੱਥੋਂ ਆਉਂਦੀ ਹੈ, ਜਥੇਦਾਰਾਂ ਨੂੰ ਸਾਡਿਆਂ ਨੂੰ, ਔਰ ਉਸ ਕਮਾਂਡ ਦੇ ਹੱਕ 'ਚ ਹੀ ਉਹ ਫੈਸਲੇ ਦਿੰਦੇ ਨੇ, ਚਾਹੇ ਉਹ ਡੇਰਾ ਸਾਧ ਨੂੰ ਮਾਫੀ ਦਵਾ ਲਓ ਅਤੇ ਚਾਹੇ ਹੋਰ ਬਹਿਬਲ ਕਲਾਂ ਗੋਲੀ ਕਾਂਡ ਦੇ ਜਿਹੜੇ ਆ ਦੋਸ਼ੀ ਨੇ ਉਹ ਵੇਖ ਲਓ।
ਅੱਜ ਤੱਕ ਸਾਨੂੰ ਉਹਨਾਂ ਦਾ ਕੋਈ ਇਨਸਾਫ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਔਰ ਜਥੇਦਾਰ ਸਾਡੀ ਏਡੀ ਲੰਮੀ 6 ਫੁੱਟ ਲੰਮੀ ਕਿਰਪਾਨ ਫੜ ਕੇ ਤੇ ਤੁਰੇ ਫਿਰਦੇ ਨੇ। ਪਰ ਇੱਥੇ ਇਹਨਾਂ ਸਰਬੱਤ ਖਾਲਸਾ ਦੇ ਵਿੱਚ ਜਦੋਂ ਖਾਲਸੇ ਦਾ ਇਕੱਠ ਹੁੰਦਾ, ਜਿਹੜੀ ਵੀ ਕੋਈ ਸਮਾਜਿਕ ਗੱਲ ਹੁੰਦੀ, ਉਹ ਉੱਥੇ ਹੀ ਇਕੱਠ ਦੇ ਵਿੱਚ ਹੀ ਵਿਚਾਰੀ ਜਾਂਦੀ। ਜਿਸ ਤਰ੍ਹਾਂ ਕਿ ਅਬਦਾਲੀ ਦੇ ਹਮਲੇ ਹੁੰਦੇ ਸੀਗੇ ਉਦੋਂ ਉਹਨਾਂ ਨਾਲ ਪੰਗਾ। ਫਿਰ ਇੱਕ ਵਾਰੀ ਸਿੱਖਾਂ ਨੇ ਮੀਰ ਮੰਨੂ ਦੀ ਮਦਦ ਵੀ ਕੀਤੀ ਜੀ, ਉਸ ਸੰਬੰਧੀ ਮਸਲੇ ਸੰਬੰਧੀ ਗੱਲਾਂ। ਫਿਰ ਮੀਰ ਮੰਨੂ ਤੋਂ ਬਾਅਦ ਜਿਹੜਾ ਆਪਾਂ ਪਹਿਲਾਂ ਵੀਡੀਓ ਵਿੱਚ ਦੱਸਿਆ, ਇੱਕ ਗਵਰਨਰ ਹੋਰ ਬਣਿਆ ਸੀਗਾ ਸ਼ਾਹ ਹੁਸੈਨ, ਜਿਹੜਾ ਸਿੱਖਾਂ ਦੇ ਸਿਰਾਂ ਦੇ ਵਿੱਚ ਕਿੱਲ ਠੁਕਵਾਉਂਦਾ ਸੀਗਾ ਔਰ ਟੁਕੜੇ ਕਰਦਾ ਸੀਗਾ ਉਹਨਾਂ ਸਿਰਾਂ ਦੇ। ਉਹਦੇ ਬਾਰੇ ਉਸ ਮਸਲੇ ਦੇ ਵਿੱਚ ਸਾਰੀਆਂ ਗੱਲਾਂ ਜੋ ਵੀ ਹੁੰਦੀਆਂ ਉਸ ਮਤਲਬ ਭਰੇ ਇਕੱਠ ਦੇ ਵਿੱਚ ਹੁੰਦੀਆਂ, ਕਿਉਂਕਿ ਇਹ ਗੱਲਾਂ ਐਸੋ ਜਿਹੀਆਂ ਸੀ ਕਿ ਇਹਨਾਂ ਗੱਲਾਂ ਦੇ ਸਿਰ 'ਤੇ ਹੀ ਮਿਸਲਾਂ ਦੇ ਵਿੱਚ ਪਾੜ ਪੈ ਸਕਦਾ ਸੀਗਾ। ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇਕੱਠ ਦੇ ਵਿੱਚ ਹੀ ਦੱਸੀਆਂ ਜਾਂਦੀਆਂ, ਉਹਨਾਂ 'ਤੇ ਵਿਚਾਰ ਹੁੰਦਾ ਔਰ ਸਮੂਹਿਕ ਹੁਕਮ ਲਿਆ ਜਾਂਦਾ ਜੋ ਵੀ ਇਹ ਕੁਛ ਕਹਿੰਦਾ। ਇਹਨਾਂ ਮਸਲਿਆਂ ਦੇ ਉੱਤੇ ਦੇਖੋ, ਇੱਕ ਜਥੇਦਾਰ ਜੋ ਹੈ ਉਹਦੀ ਰਾਏ ਜਾਂ ਉਹਦੀ ਸਲਾਹ ਜਿਹੜੀ ਹੈ ਉਹ 'ਤੇ ਆਪਣਾ ਪ੍ਰਭਾਵ ਰੱਖਦੀ ਸੀਗੀ, ਪਰ ਇੱਕ ਸਿਪਾਹੀ ਨੂੰ ਵੀ ਇਹਨਾਂ ਮਸਲਿਆਂ ਦੇ ਉੱਤੇ ਆਪਣੀ ਸਲਾਹ ਦੇਣ ਦਾ ਅਧਿਕਾਰ ਪੂਰਾ ਸੀਗਾ ਔਰ ਉਹਦੀ ਗੱਲ ਮੰਨੀ ਵੀ ਜਾਂਦੀ। ਜੇਕਰ ਉਹ ਗੱਲ ਸਹੀ ਕਰਦਾ ਤਾਂ ਉਸ ਦੀ ਗੱਲ ਮੰਨੀ ਜਾਂਦੀ। ਇਹਨਾਂ ਕਾਰਨਾਂ ਕਰਕੇ ਹੀ ਦੇਖੋ ਅੱਗੇ ਇੱਕ ਤਾਂ ਹੁੰਦਾ ਕਿ ਇੱਕ ਜਿਹੜੀ ਪੀੜ੍ਹੀ ਆ ਉਹ ਲੀਡਰਸ਼ਿਪ ਸਾਡਾ ਕੰਮ ਕਰ ਰਹੀ ਹੈ, ਲੀਡਰਸ਼ਿਪ ਕਰ ਰਹੀ ਹੈ। ਅਤੇ ਜਦੋਂ ਇਹੋ ਜਿਹੇ ਮਸਲਿਆਂ ਦੇ ਉੱਤੇ ਕਿਤੇ ਇਕੱਠੇ ਹੋ ਕੇ ਬਹਿੰਦੇ ਨੇ, ਜਿੱਦਾਂ ਉੱਥੇ ਇੱਕ ਸਿਪਾਹੀ ਨੂੰ ਵੀ ਗੱਲ ਕਰਨ ਦਾ ਅਧਿਕਾਰ ਹੈ, ਤਾਂ ਉਸ ਲੀਡਰਸ਼ਿਪ ਦੇ ਜੇ ਉਹ ਸਿਪਾਹੀ ਸਹੀ ਗੱਲ ਕਰਦਾ ਤਾਂ ਉਹਦੀ ਅੱਖਾਂ ਦੇ ਵਿੱਚ ਬੰਦਾ ਆ ਜਾਂਦਾ ਕਿ ਠੀਕ ਹੈ ਯਾਰ, ਇਹ ਬੰਦਾ ਸਹੀ ਗੱਲ ਕਰਦਾ ਜਾਂ ਲੜਾਈ ਦੇ ਵਿੱਚ ਵੀ ਤਗੜਾ ਹੈ, ਸਹੀ ਗੱਲ ਕਰਦਾ ਹੈ। ਜਦੋਂ ਅਸੀਂ ਥੋੜ੍ਹਾ ਜਿਹਾ ਆਪਣੀ ਉਮਰ ਤੋਂ ਅਗਾਂਹ ਹੋ ਜਾਂਗੇ, ਇਹੋ ਜਿਹੇ ਬੰਦੇ ਜਿਹੜੇ ਆ ਉਹ ਸਾਡੀ ਥਾਂ ਲੈਣਗੇ। ਮਤਲਬ ਨਵੀਂ ਲੀਡਰਸ਼ਿਪ ਵੀ ਇੱਦਾਂ ਹੀ ਤਿਆਰ ਹੁੰਦੀ ਹੈ। ਅੱਜ ਵਾਂਗੂ ਨਹੀਂ ਕਿ ਠੀਕ ਹੈ ਜੀ, ਪਿਓ ਮੰਤਰੀ, ਆਪ ਮੰਤਰੀ ਅਤੇ ਪਿੱਛੋਂ ਜਿਹੜਾ ਜਵਾਕ ਜੰਮਿਆ ਸਾਲਾ ਉਹ ਵੀ ਮੰਤਰੀ। ਨਹੀਂ, ਉਦੋਂ ਮੰਤਰੀ ਕੋਈ ਵੀ ਬਣ ਸਕਦਾ ਸੀਗਾ, ਬਸ ਇਹ ਹੈ ਕਿ ਮੰਤਰੀ ਬਣਨ ਦੀ ਕਾਬਲੀਅਤ ਹੋਣੀ ਚਾਹੀਦੀ ਸੀਗੀ ਉਹਦੇ ਵਿੱਚ। ਮਿਸਲਾਂ ਦੇ ਵਿੱਚ ਕੋਈ ਊਚ ਨੀਚ ਭੇਦਭਾਵ ਨਹੀਂ ਸੀ ਹੈਗਾ ਜੀ, ਇਸੇ ਕਰਕੇ ਕੋਈ ਰੈਂਕ ਪ੍ਰਣਾਲੀ ਨਹੀਂ ਸੀ। ਜਿੱਦਾਂ ਇੱਕ ਸਿਪਾਹੀ, ਕੋਈ ਹੌਲਦਾਰ, ਕੋਈ ਇੰਸਪੈਕਟਰ ਅਤੇ ਕੋਈ ਸਬ ਇੰਸਪੈਕਟਰ, ਇਹੋ ਜਿਹੀ ਗੱਲ ਕੋਈ ਨਹੀਂ ਸੀਗੀ। ਸਾਰੇ ਹੀ ਇੱਕ ਸਮਾਨ ਆਪਣੇ ਅਧਿਕਾਰ ਰੱਖਦੇ ਸਨ, ਇੱਕ ਸਮਾਨ ਇੱਕ ਦੂਜੇ ਨੂੰ ਇੱਜ਼ਤ ਦਿੱਤੀ ਜਾਂਦੀ ਸੀਗੀ। ਉਸ ਵੇਲੇ ਦਾ ਇੱਕ ਲਿਖਾਰੀ ਹੈ ਜੀ, ਮੁਸਲਮਾਨ ਲਿਖਾਰੀ ਹੈ, ਉਹਦਾ ਨਾਮ ਮੌਲਵੀ ਵਲੀ ਸਦੀਕੀ। ਉਹਨੇ ਲਿਖਿਆ ਜੀ ਆਪਣੇ ਰੋਜ਼ਨਾਮੇ ਦੇ ਵਿੱਚ ਕਿ ਸਿੱਖ ਮਿਸਲਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਸੀਗਾ।
ਸਿੱਖ ਇੱਕ ਮਹਤਾਤ ਵੀ ਸੀ ਔਰ ਮਾਲਕ ਵੀ ਸੀ, ਇੱਕ ਸੇਵਕ ਵੀ ਸੀ ਔਰ ਇੱਕ ਜਰਨੈਲ ਵੀ ਸੀ। ਇਹ ਇਕਾਂਤ ਵਿੱਚ ਤਾਂ ਖੁਦਾ ਦੀ ਭਗਤੀ ਕਰਨ ਵਾਲਾ ਇੱਕ ਫਰਿਸ਼ਤਾ ਹੁੰਦਾ, ਬੰਦਾ ਹੁੰਦਾ, ਫਕੀਰ ਹੁੰਦਾ, ਪਰ ਜਦੋਂ ਇਹ ਆਪਣੇ ਪੰਥ ਦੇ ਵਿੱਚ ਜਾਂਦਾ ਤੇ ਦੁਸ਼ਮਣ ਦਾ ਲਹੂ ਪੀਣ ਵਾਲਾ ਫਰਿਸ਼ਤਾ ਵੀ ਇਹੋ ਹੀ ਹੁੰਦਾ। ਹਰ ਸਿਪਾਹੀ ਨੂੰ ਇਹ ਅਧਿਕਾਰ ਸੀਗਾ ਕਿ ਉਹ ਮੰਨ ਲਓ ਜੇ ਦੂਸਰੀ ਮਿਸਲ ਦੇ ਵਿੱਚ ਜਾਣਾ ਚਾਹੁੰਦਾ ਹੈ ਤਾਂ ਉਹ ਇੱਕ ਮਿਸਲ, ਆਪਣੀ ਮਿਸਲ ਨੂੰ ਛੱਡ ਕੇ ਦੂਸਰੀ ਮਿਸਲ ਦੇ ਵਿੱਚ ਜਾਣਾ ਹੈ ਤੇ ਉਹ ਜਾ ਸਕਦਾ ਹੈ। ਆਪਣੇ ਜਥੇਦਾਰ ਨੂੰ ਦੱਸੋ, ਮਤਲਬ ਪ੍ਰੋਪਰ ਚੈਨਲ ਹੁੰਦਾ ਸੀਗਾ ਕਿ ਆਪਣੇ ਜਥੇਦਾਰ ਨੂੰ ਦੱਸੋ ਔਰ ਕਾਰਨ ਦੱਸੋ, ਇਸ ਕਾਰਨ ਮੈਂ ਜਾ ਰਿਹਾ, ਤੇ ਖੁਸ਼ੀ ਖੁਸ਼ੀ ਤੁਸੀਂ ਆਪਣੀ ਉਸ ਦੂਸਰੀ ਮਿਸਲ ਦੇ ਵਿੱਚ ਜਾ ਸਕਦੇ ਹੋ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਇਸ ਵੀਡੀਓ ਦੇ ਵਿੱਚ ਸਾਨੂੰ ਇੰਨਾ ਕੁ ਪਤਾ ਲੱਗਾ ਕਿ ਸਾਡੇ ਪੂਰਵਜ ਜਿਹੜੇ ਸੀਗੇ, ਸਾਡੇ ਬਜ਼ੁਰਗ ਜਿਹੜੇ ਸੀਗੇ, ਉਹ ਕਿਸ ਤਰੀਕੇ ਨਾਲ ਆਪਣੇ ਪੰਥ ਦੀ ਸੇਵਾ ਕਰਦੇ ਸੀ। ਉਹਨਾਂ ਨੂੰ ਇਹ ਨਹੀਂ ਸੀਗਾ ਕਿ ਜੇ ਮੈਂ ਹੁਣ ਇੱਕ ਮਿਸਲ ਦਾ ਜਥੇਦਾਰ ਬਣ ਗਿਆ ਤੇ ਮੈਂ ਆਪਣੇ ਪੁੱਤਰ ਨੂੰ ਹੀ ਅਗਾਂਹ ਆਪਣੀ ਮਿਸਲ ਦਾ ਜਥੇਦਾਰ ਬਣਾਉਣਾ। ਜੇ ਪੁੱਤਰ ਦੇ ਵਿੱਚ ਕਾਬਲੀਅਤ ਹੋਏਗੀ, ਬੇਟੇ ਦੇ ਵਿੱਚ ਕਾਬਲੀਅਤ ਹੋਏਗੀ, ਤਾਂ ਉਹ ਜਥੇਦਾਰ ਬਣ ਸਕਦਾ ਹੈ, ਨਹੀਂ ਤਾਂ ਉਸ ਮਿਸਲ ਦੇ ਵਿੱਚੋਂ ਕੋਈ ਵੀ ਜਥੇਦਾਰ ਬਣ ਸਕਦਾ ਜੀ। ਔਰ ਸਾਡੇ ਇਹਨਾਂ ਜਥੇਦਾਰਾਂ ਦੇ ਕੁਰਬਾਨੀਆਂ ਕਰਕੇ ਹੀ ਅੱਜ ਸਿੱਖ ਕੌਮ ਜਿਹੜੀ ਹੈ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੈ। ਅਸੀਂ ਰਾਜ ਕੀਤਾ ਹੈ ਤੇ ਅਸੀਂ ਇਹਨਾਂ ਬਜ਼ੁਰਗਾਂ ਦੇ ਸਿਰ 'ਤੇ ਹੀ ਕੀਤਾ, ਇਹਨਾਂ ਲੀਡਰਾਂ ਦੇ ਸਿਰ 'ਤੇ ਹੀ ਕੀਤਾ। ਔਰ ਇਸ ਟਾਈਮ, ਅੱਜ ਦੇ ਟਾਈਮ ਦੇ ਉੱਤੇ ਮੈਨੂੰ ਤਾਂ ਕੋਈ ਨਹੀਂ ਲੱਗਦਾ ਕਿ ਕੋਈ ਸਾਡਾ ਸਿੱਖ ਲੀਡਰ ਜਿਹੜਾ ਇੰਨਾ ਸਿਆਣਾ ਔਰ ਇੰਨਾ ਇਮਾਨਦਾਰ, ਇੰਨਾ ਆਪਣੇ ਦੇਸ਼ ਨੂੰ, ਕੌਮ ਨੂੰ ਪਿਆਰ ਕਰਨ ਵਾਲਾ ਹੋਏਗਾ ਜੀ। ਆਪਾਂ ਯਾਲਟਾ ਸੰਧੀ ਬਾਰੇ ਇੱਕ ਵੀਡੀਓ ਬਣਾਈ ਸੀਗੀ, ਸ਼ਾਇਦ ਤੁਸੀਂ ਦੇਖੀ ਹੋਵੇ ਜਾਂ ਨਾ ਦੇਖੀ ਹੋਵੇ। ਉਹ ਨਹੀਂ ਦੇਖੀ ਤਾਂ ਉਹ ਵੀਡੀਓ ਦੇਖੋ ਜ਼ਰੂਰ, ਬਹੁਤ ਜ਼ਰੂਰੀ ਹੈ, ਖਾਸ ਕਰ ਆਪਣੇ ਸਿੱਖ ਕੌਮ ਦੇ ਲਈ ਉਹ ਵੀਡੀਓ ਬਹੁਤ ਜ਼ਰੂਰੀ ਹੈ। ਔਰ ਉਹ ਸੰਧੀ ਜਿਹੜੀ ਹੈ ਹੁਣ ਫੇਰ ਹੋਣ ਵਾਲੀ ਹੈ ਜੀ। ਹੁਣ ਪਤਾ ਨਹੀਂ ਕਦੋਂ ਹੁੰਦੀ ਹੈ, ਪਰ ਹੋ ਸਕਦਾ ਹੈ ਇਸ ਸਾਲ ਹੋ ਜੇ ਜਾਂ ਉਹ ਤੋਂ ਅਗਲੇ ਸਾਲ ਹੋ ਜੇ। ਔਰ ਜਿਹੜੇ ਉਹਦੇ ਵਿੱਚ ਬੁੱਧੀਜੀਵੀ ਬੈਠੇ ਨੇ, ਉਹਨਾਂ ਨੇ ਇੱਕੋ ਹੀ ਚਿੰਤਾ ਜਿਹੜੀ ਜ਼ਾਹਰ ਕੀਤੀ ਹੈ, ਉਹ ਇਹ ਹੈ ਕਿ ਉਸ ਟਾਈਮ ਵੀ ਸਿੱਖਾਂ ਦਾ ਕੋਈ ਵੀ ਆਗੂ ਜਿਹੜਾ ਹੈ ਇਸ ਕਾਬਲ ਨਹੀਂ ਸੀਗਾ ਕਿ ਜਿਹੜਾ ਸਾਡੇ ਕੋਲ ਕੁਛ ਲੈ ਸਕਦਾ।
ਔਰ ਇਸ ਟਾਈਮ 'ਤੇ ਵੀ ਕਹਿੰਦੇ ਕਿ ਸਾਨੂੰ ਸਿੱਖਾਂ ਦੇ ਵਿੱਚ ਕੋਈ ਇਹੋ ਜਿਹਾ ਆਗੂ ਨਹੀਂ ਲੱਭਦਾ ਜੋ ਕਿ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਕੁਛ ਲੈ ਸਕੇ। ਇਸ ਲਈ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਪਰਿਵਾਰ ਪਾਲਣ ਲਈ ਤਾਂ ਆਪਾਂ ਕੰਮ ਕਰਦੇ ਹੀ ਹਾਂ ਜੀ, ਕਾਰੋਬਾਰ ਕਰਦੇ ਹਾਂ, ਨੌਕਰੀਆਂ ਕਰਦੇ ਹਾਂ, ਪਰ ਅਸੀਂ ਆਪਣੇ ਧਰਮ ਲਈ, ਆਪਣੀ ਕੌਮ ਲਈ ਵੀ ਕੁਛ ਨਾ ਕੁਛ ਕਰੀਏ। ਔਰ ਕੋਈ ਸਿਆਣੇ ਲੀਡਰ ਜਿਹੜੇ ਨੇ, ਆਗੂ ਜਿਹੜੇ ਨੇ, ਆਪਾਂ ਉਹ ਵੇਖੀਏ, ਕੋਈ ਪੈਦਾ ਕਰੋ ਜਿਹੜੇ ਕਿ ਸਾਨੂੰ ਅੱਗੇ ਸਾਡਾ ਘਰ ਲੈ ਕੇ ਦੇ ਸਕਣ, ਕੁਛ ਦੇ ਸਕਣ। ਔਰ ਮਿਲੇਗਾ ਸਾਨੂੰ, ਬਹੁਤ ਜਲਦੀ ਮਿਲੇਗਾ ਜੀ। ਇਹੋ ਹੀ ਪਰਮਾਤਮਾ ਅੱਗੇ ਅਰਦਾਸ ਹੈ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਇਸ ਦਾ ਹੀ ਅਗਲਾ ਭਾਗ, ਜਿਹੜੀਆਂ 12 ਮਿਸਲਾਂ ਬਣੀਆਂ, ਉਹਨਾਂ ਦੇ ਮੁਖੀ ਕੌਣ ਸੀਗੇ ਔਰ ਉਹਨਾਂ ਨੇ ਕੀ ਕੀ ਕੰਮ ਕੀਤਾ ਆਪਣੇ ਦੇਸ਼ punjab ਲਈ, ਔਰ ਅਖੀਰ maharaja ranjit singh ਦਾ ਰਾਜ ਆਪਾਂ ਦੇਖਾਂਗੇ ਜੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਖੁਦਾ ਹਾਫਿਜ਼।